Aone Punjabi TV ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਰਪ੍ਰੀਤ ਸੋਢੀ ਲੈ ਕੇ ਹਾਜ਼ਰ ਹਾਂ ਜੀ ਸਵੇਰੇ 11 ਵਜੇ ਦਾ ਲਾਈਵ ਪ੍ਰੋਗਰਾਮ। ਤੇ ਤੁਹਾਨੂੰ ਦੋਸਤੋ ਪਤਾ ਹੈ ਕਿ ਅਸੀਂ ਰੋਜ਼ਾਨਾ ਹੀ ਲਾਈਵ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਮੁੱਦਿਆਂ ਤੇ ਕਰਦੇ ਹਾਂ ਚਰਚਾ। ਤੇ ਅਸੀਂ ਰੋਜ਼ ਆਪਣੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਬੇਨਤੀ ਅਤੇ ਅਪੀਲ ਵੀ ਕਰਦੇ ਹਾਂ ਕਿ ਜੇਕਰ ਉਹਨਾਂ ਨੇ ਆਪਣੇ ਕੋਈ ਵਿਚਾਰ ਸਾਡੇ ਇਸ ਮੁੱਦੇ ਤੇ ਸਾਂਝੇ ਕਰਨੇ ਨੇ ਜਾਂ ਉਹਨਾਂ ਨੇ ਕੋਈ ਆਪਣਾ ਮੁੱਦਾ ਰੱਖਣਾ ਹੈ ਤਾਂ ਉਹ ਸਾਡੇ ਜਿਹੜਾ ਕਿ ਥੱਲੇ ਸਟੂਡੀਓ ਨੰਬਰ ਚੱਲਦਾ ਹੈ ਉਸ ਤੇ ਗੱਲਬਾਤ ਕਰ ਸਕਦੇ ਨੇ। ਦੋਸਤੋ, ਜਿਹੜਾ ਸਾਡਾ ਅੱਜ ਦਾ ਮੁੱਦਾ ਹੈ ਉਹ ਬਹੁਤ ਹੀ ਅਹਿਮ ਮੁੱਦਾ ਹੈ। ਉਹ ਤੁਹਾਨੂੰ ਦੱਸ ਦਈਏ ਕਿ ਭਾਰਤ ਸਰਕਾਰ ਦੇ ਯਾਨੀ ਕਤਰ ਸਰਕਾਰ ਦੇ ਵਿੱਚ ਹੈ। ਜਿਵੇਂ ਤੁਸੀਂ ਮੇਰੇ ਪਿੱਛੇ ਪੋਸਟਰ ਦੇਖ ਹੀ ਰਹੇ ਹੋ ਕਿ ਕੀ ਯਾਨੀ ਕਿ ਕਤਰ ਦੀ ਸਰਕਾਰ ਯਾਨੀ ਕਿ ਭਾਰਤ ਨਾਲੋਂ ਚੰਗੀ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਤਰ ਦੇ ਵਿੱਚ ਸਾਡੇ ਨੇਵੀ ਦੇ ਕੁਝ ਫੌਜ ਦੇ ਯਾਨੀ ਵੱਡੇ ਵੱਡੇ ਨੇਵੀ ਦੇ ਅਧਿਕਾਰੀ ਗ੍ਰਿਫਤਾਰ ਕੀਤੇ ਹੋਏ ਸੀ ਤੇ ਉਹਨਾਂ ਨੂੰ ਸੀ ਫਾਂਸੀ ਸਜ਼ਾ। ਪਰ ਕੱਲ ਜੋ ਬੀਤੇ ਕੱਲ ਖਬਰ ਆਈ ਹੈ ਕਿ ਉਹਨਾਂ ਦੀ ਫਾਂਸੀ ਸਜ਼ਾ ਮਾਫ ਕਰ ਦਿੱਤੀ ਗਈ ਹੈ। ਬਹੁਤ ਹੀ ਵਧੀਆ ਗੱਲ ਹੈ ਉਹਨਾਂ ਦੇ ਪਰਿਵਾਰਾਂ ਦੇ ਲਈ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜੇ ਨੇ ਸਾਡੇ ਸੰਗਰੂਰ ਤੋਂ ਸੀਨੀਅਰ ਪੱਤਰਕਾਰ ਗੁਲਜ਼ਾਰ ਮੱਲੀ ਜੀ। ਤਾਂ ਗੁਲਜ਼ਾਰ ਮੱਲੀ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Aone Punjabi TV ਦੇ ਲਾਈਵ ਪ੍ਰੋਗਰਾਮ ਵਿੱਚ ਸਰ।
ਧੰਨਵਾਦ ਸੋਢੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਲਾਈਵ ਪ੍ਰੋਗਰਾਮ ਵਿੱਚ ਲੈਣ ਵਾਸਤੇ ਜੀ।
ਧੰਨਵਾਦ ਜੀ। ਮੱਲੀ ਸਾਹਿਬ, ਜਿਹੜਾ ਦੇਖੋ ਇਹ ਮੁੱਦਾ ਆ ਗਿਆ, ਦੇਖੋ ਯਾਨੀ ਕਿ ਕਤਰ ਨਾਲ ਤਾਂ ਫਿਰ ਕਤਰ ਦੀ ਸਰਕਾਰ ਭਾਰਤ ਨਾਲ ਤਾਂ ਚੰਗੀ ਨਿਕਲੀ ਨਾ।
ਦੇਖੋ ਸੋਢੀ ਸਾਹਿਬ, ਜਿਹੜਾ ਮੁੱਦਾ ਤੁਸੀਂ ਉਠਾਇਆ, ਦੇਖੋ ਬਿਲਕੁਲ ਵਾਜਬ ਮੁੱਦਾ ਹੈ ਤੇ ਮੈਂ ਧੰਨਵਾਦ ਕਰਦਾ ਏਵਨ ਪੰਜਾਬੀ ਚੈਨਲ ਦਾ ਤੇ ਉਹਨਾਂ ਦੀ ਪੂਰੀ ਟੀਮ ਦਾ ਕਿ ਜਿਹੜਾ ਐਡੇ ਵੱਡੇ ਮੁੱਦੇ ਦੇ ਉੱਤੇ ਜਿਹੜੀ ਤੁਸੀਂ ਅੱਜ ਗੱਲਬਾਤ ਜਾਂ ਚਰਚਾ ਕਰਨ ਵਾਸਤੇ ਤੁਸੀਂ ਲਾਈਵ ਟੈਲੀਕਾਸਟ ਕੀਤਾ ਨਾ, ਜਿੱਥੇ ਅਸੀਂ ਆਪਣੇ ਸਰੋਤਿਆਂ ਨੂੰ ਵੀ ਤੁਸੀਂ ਨਾਲ ਜੋੜਿਆ। ਦੇਖੋ, ਕਤਰ ਦੇ ਵਿੱਚ ਸਾਡੇ ਸੈਨਿਕ ਨੇ ਜੋ ਨੇਵੀ ਦੇ ਵਿੱਚ ਨੇ, ਕੈਪਟਨ ਰੈਂਕ ਦੇ ਸੀ, ਜਿਨ੍ਹਾਂ ਨੂੰ ਕਿ ਕਤਰ ਸਰਕਾਰ ਵੱਲੋਂ ਫੜਿਆ ਗਿਆ ਸੀ ਤੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਜਿਹੜੀ ਫਾਂਸੀ ਦੀ ਸਜ਼ਾ ਲਗਭਗ ਤੈਅ ਹੋ ਚੁੱਕੀ ਸੀ। ਪਰ ਜਿਸ ਤਰ੍ਹਾਂ ਦਾ ਕੱਲ ਖਬਰ ਆਈ ਹੈ ਕਿ ਭਾਰਤ ਸਰਕਾਰ ਵੱਲੋਂ ਦਬਾਅ ਬਣਾਉਣ ਦੇ ਬਾਵਜੂਦ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਨੂੰ ਮਾਫ ਕਰ ਦਿੱਤਾ ਗਿਆ, ਤਾਂ ਉਹਨਾਂ ਪਰਿਵਾਰਾਂ ਵਾਸਤੇ ਮੈਂ ਕਹਿਣਾ ਕਿ ਬਹੁਤ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ। ਪਰ ਦੂਜੀ ਨਾਲ ਹੀ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਦੋਹਰੇ ਮਾਪਦੰਡ ਭਾਰਤ ਵਿੱਚ ਕਿਉਂ ਬਣਾਏ ਜਾ ਰਹੇ ਨੇ? ਅਗਰ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਾ ਕੇ ਸਾਡੇ ਲੋਕਾਂ ਨੂੰ ਮਾਫੀ ਦਿੱਤੀ ਜਾਂਦੀ ਤਾਂ ਸਾਡੇ ਭਾਰਤ ਦੇ ਵਿੱਚ ਬਹਿ ਕੇ ਸਾਡੀ ਸਰਕਾਰ ਉਹਨਾਂ ਨਿਰਦੋਸ਼ਾਂ ਨੂੰ ਕਿਉਂ ਨਹੀਂ ਜਿਹੜੀ ਫਾਂਸੀ ਦੀ ਸਜ਼ਾ ਮਾਫ ਕਰਦੀ, ਜਿਹੜੇ ਕਿ ਕਈ ਦਹਾਕਿਆਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ? ਨਾ ਤਾਂ ਉਹਨਾਂ ਨੂੰ ਕੋਈ ਜ਼ਮਾਨਤ ਪਰੋਲ ਵਗੈਰਾ ਮਿਲੀ ਹੈ ਤੇ ਨਾ ਹੀ ਉਹਨਾਂ ਦੀ ਜਿਹੜੀ ਅਪੀਲ ਪਾਈ ਹੋਈ ਸੀ ਉਸ ਦੇ ਉੱਤੇ ਕੋਈ ਵਿਚਾਰ ਚਰਚਾ ਕੀਤੀ ਗਈ ਹੈ। ਜਿਸ ਤਰ੍ਹਾਂ ਕਿ ਆਪਾਂ ਕਹਿ ਰਹੀ ਜਗਤਾਰ ਸਿੰਘ ਹਵਾਰਾ ਜਾਂ ਹੋਰ ਵੀ ਬੰਦੀ ਸਿੰਘ ਨੇ ਸਾਡੇ ਜਿਹੜੇ ਜੇਲ੍ਹਾਂ ਵਿੱਚ ਦੁੱਗਣੀ ਸਜ਼ਾ, ਜਿਵੇਂ ਆਪਾਂ 27 27 ਸਾਲ ਕਹਿ ਸਕਦੇ ਹਾਂ ਜਾਂ 28 28 ਸਾਲ ਜਿਹੜੀ ਸਜ਼ਾ ਭੁਗਤ ਚੁੱਕੇ ਨੇ, ਜਿਹੜੀ ਕਿ ਕਾਨੂੰਨਨ ਮਾਪਦੰਡ ਤੋਂ ਵੀ ਦੁੱਗਣੀ ਹੈ, ਕਿਉਂਕਿ 13-14 ਸਾਲ ਜੇ ਆਪਾਂ ਕਹੀਏ ਤਾਂ ਸੀਮਿਤ ਸਜ਼ਾ ਹੁੰਦੀ ਹੈ ਕਿਸੇ ਕਤਲ ਕੇਸ ਦੀ ਜਾਂ ਕਿਸੇ ਹੋਰ ਟ੍ਰੈਜਡੀ ਦੀ। ਪਰ ਇਹ ਜਿਹੜੇ ਸਾਡੇ ਸਿੰਘ ਨੇ, ਜੋ ਪੰਜਾਬ ਦੇ ਵਾਸੀ ਨੇ, ਐਡੀ ਲੰਮੀ ਸਜ਼ਾ ਵੀ ਭੁਗਤ ਚੁੱਕੇ ਨੇ, ਪਰ ਸਰਕਾਰ ਵੱਲੋਂ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਗੱਲ ਇਹੀ ਹੈ ਕਿ ਪਿੱਛੇ ਪਾਰਲੀਮੈਂਟ ਵਿੱਚ ਬਿਆਨ ਦਿੱਤਾ ਗਿਆ ਸੀ ਅਮਿਤ ਸ਼ਾਹ ਵੱਲੋਂ ਕਿ ਜਿਸ ਬੰਦੇ ਨੇ ਗਲਤੀ ਕੀਤੀ ਹੈ, ਅਗਰ ਉਹ ਆਪ ਮਾਫੀ ਨਹੀਂ ਮੰਗਦਾ ਤਾਂ ਉਸ ਨੂੰ ਕੋਈ ਹੱਕ ਨਹੀਂ ਕਿ ਉਸ ਦੀ ਜਿਹੜੀ ਫਾਂਸੀ ਸਜ਼ਾ ਮਾਫ ਕਰ ਦਿੱਤੀ ਜਾਵੇ, ਕਿਉਂਕਿ ਤੀਜੀ ਧਿਰ ਐਸਜੀਪੀਸੀ ਵੱਲੋਂ ਇਸ ਉੱਪਰ ਮੁੱਦੇ ਉਠਾਏ ਗਏ ਸੀ। ਪਰ ਵੱਡੀ ਗੱਲ ਇਹ ਹੈ ਕਿ ਜਗਤਾਰ ਸਿੰਘ ਹਵਾਰਾ ਵੱਲੋਂ ਵੀ ਜਿਹੜਾ ਇਹ ਮਾਫੀ ਪਹਿਲਾਂ ਮੰਗ ਚੁੱਕੇ ਨੇ, ਪਰ ਕਿਤੇ ਨਾ ਕਿਤੇ ਜਾ ਕੇ ਅਗਰ ਮਾਫੀ ਨਹੀਂ ਵੀ ਮੰਗੀ ਸੀ ਤਾਂ ਕਿਉਂ ਨਹੀਂ ਸੀ ਸੈਂਟਰ ਸਰਕਾਰ ਵੱਲੋਂ ਉਸ ਵੇਲੇ ਜੋ ਰਹਿਮ ਦੀ ਅਪੀਲ ਸੀ ਕਿਉਂ ਐਕਸੈਪਟ ਕੀਤੀ ਗਈ? ਕਿਉਂ ਉਸੇ ਵੇਲੇ ਐਸਜੀਪੀਸੀ ਨੂੰ ਨਹੀਂ ਕਿਹਾ ਗਿਆ ਕਿ ਪਰਿਵਾਰ ਦਾ ਮੈਂਬਰ ਆ ਕੇ ਐਪਲੀਕੇਸ਼ਨ ਪਾ ਸਕਦਾ ਹੈ, ਤੀਜੀ ਧਿਰ ਨਹੀਂ ਪਾ ਸਕਦੀ? ਪਰ ਕਿਤੇ ਨਾ ਕਿਤੇ ਜਾ ਕੇ ਆਨੇ ਬਹਾਨੇ ਬਣਾ ਕੇ ਕਿਤੇ ਨਾ ਕਿਤੇ ਸਾਡੇ ਸਿੱਖਾਂ ਨੂੰ ਜਿਹੜਾ ਉਹ ਜਲੀਲ ਕੀਤਾ ਜਾ ਰਿਹਾ ਜੀ।
ਦੇਖੋ, ਜਿਹੜੀ ਤੁਸੀਂ ਗੱਲ ਕੀਤੀ ਬਹੁਤ ਵਧੀਆ ਗੱਲ ਹੈ ਗੁਲਜ਼ਾਰ ਮੱਲੀ ਜੀ। ਇੱਥੇ ਸਭ ਤੋਂ ਵੱਡੀ ਉਦਾਹਰਨ ਦੇਖੋ ਸਾਹਮਣੇ ਜਿਹੜੀ ਅੱਜ ਕੱਲ੍ਹ ਡੇਲੀ ਅਸੀਂ ਸੁਣ ਰਹੇ ਹਾਂ, ਬਲਵੰਤ ਸਿੰਘ ਰਾਜੋਆਣਾ ਹੈ ਨਾ, ਉਹਨਾਂ ਤੋਂ ਯਾਨੀ ਜੋ ਵੀ ਹੋਇਆ, ਤੁਸੀਂ ਜਿਵੇਂ ਕਿਹਾ ਕਿ 14 ਸਾਲ ਸਜ਼ਾ ਹੁੰਦੀ ਹੈ, ਮੈਂ ਕਾਫੀ ਕੁਝ ਲਾਅ ਦੇ ਵਿੱਚ ਥੋੜ੍ਹੀ ਜਾਣਕਾਰੀ ਰੱਖਦਾ ਤੇ 14 ਸਜ਼ਾ ਹੁੰਦੀ ਹੈ ਕਤਲ ਦੀ ਵੱਧ ਤੋਂ ਵੱਧ, ਤੇ ਉਹਨਾਂ ਨੂੰ 27 ਸਾਲ 11 ਮਹੀਨੇ ਹੋ ਗਏ ਵਿਦਆਊਟ ਪਰੋਲ, ਇੱਕ ਵੀ ਪਰੋਲ ਨਹੀਂ ਕੱਟੀ। ਤੇ ਹੁਣ ਅਮਿਤ ਸ਼ਾਹ ਜੀ ਨੇ ਜੋ ਬਿਆਨ ਦਿੱਤਾ ਉਹਦੇ ਉੱਪਰ ਕੱਲ੍ਹ ਯਾਨੀ ਕਿ ਗੁਰਚਰਨ ਸਿੰਘ ਗਰੇਵਾਲ ਐਸਜੀਪੀਸੀ ਮੈਂਬਰ ਦਾ ਬਹੁਤ ਵੱਡਾ ਬਿਆਨ ਆਇਆ ਕਿ ਜੇਕਰ ਵੀ ਉਹ ਛੱਡ ਸਕਦੇ ਨੇ 8 ਯਾਨੀ ਸਾਡੇ ਜਿਹੜੇ ਛੱਡੇ ਗਏ ਨੇ ਫੌਜ ਦੇ ਅਧਿਕਾਰੀ ਵੱਡੇ ਵੱਡੇ ਕੈਪਟਨ ਰੈਂਕ ਦੇ, ਤਾਂ ਕਹਿੰਦੇ ਉਹਨਾਂ ਨੇ ਤਾਂ ਬਹੁਤ ਕੁਝ ਸਹੀ ਆਪਣਾ ਦੇਖੋ ਕੋਰਟ ਵਿੱਚ ਜੁਰਮ ਵੀ ਕਬੂਲ ਕੀਤਾ ਸੀ। ਤੇ ਸਭ ਤੋਂ ਵੱਡਾ ਲਾਅ ਇਹ ਕਹਿੰਦਾ ਕਿ ਜੇਕਰ ਕੋਈ ਬੰਦਾ ਜੁਰਮ ਕਬੂਲ ਕਰਦਾ ਹੈ ਤਾਂ ਉਹਨੂੰ ਅਸੀਂ ਮਾਫ ਕਰਾਂਗੇ। ਤਾਂ ਪਰ ਜਿੱਥੇ ਅਮਿਤ ਸ਼ਾਹ ਦਾ ਬਿਆਨ ਕਿਤੇ ਨਾ ਕਿਤੇ ਗਲਤ ਆਇਆ ਲੋਕ ਸਭਾ ਤੋਂ।
ਦੇਖੋ ਸੋਢੀ ਸਾਹਿਬ, ਜਿਹੜਾ ਅਮਿਤ ਸ਼ਾਹ ਜੀ ਦਾ ਬਿਆਨ ਆ ਉਹ ਕਿਤੇ ਨਾ ਕਿਤੇ ਸਿੱਖਾਂ ਨੂੰ ਇੱਕ ਜਲੀਲ ਕਰਨ ਵਾਲਾ ਬਿਆਨ ਦਿੱਤਾ ਗਿਆ ਕਿ ਇਹਨਾਂ ਨੂੰ ਨੀਵਾਂ ਦਿਖਾਉਣ ਵਾਲਾ ਬਿਆਨ ਦਿੱਤਾ ਗਿਆ। ਪਰ ਵੱਡੀ ਗੱਲ ਇਹ ਹੈ ਕਿ ਦੇਖੋ 84 ਦੇ ਦੰਗਿਆਂ ਵੇਲੇ ਦਿੱਲੀ ਦੇ ਵਿੱਚ ਕਿੰਨੇ ਸਾਡੇ ਸਿੱਖ ਪਰਿਵਾਰ ਮਾਰੇ ਗਏ ਆ, ਪਰ ਅਜੇ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲ ਸਕਿਆ। ਉਹਨਾਂ ਦੇ ਜਿਹੜੇ ਕਾਤਲ ਨੇ ਸ਼ਰੇਆਮ ਘੁੰਮ ਰਹੇ ਆ, ਉਹਨਾਂ ਦੀ ਜ਼ਮਾਨਤਾਂ ਵੀ ਹੋ ਗਈਆਂ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਕਿਤੇ ਰਾਮ ਰਹੀਮ ਦੀ, ਤਾਂ ਦੇਖੋ ਉਹ ਇੱਕ ਘਿਣਾਉਣੇ ਕਿਹੜੇ ਕਿਸੇ ਜੁਰਮ ਦੇ ਵਿੱਚ ਕਿਸੇ ਦੇ ਵਿੱਚ ਫਸਿਆ ਹੈ, ਪਰ ਉਹ ਸਾਲ ਦੇ ਵਿੱਚ 4-4 ਪਰੋਲਾਂ ਲੈ ਕੇ ਆਰਾਮ ਦੇ ਨਾਲ ਆਪਣਾ ਜਿਹੜਾ ਆਪਣੇ ਸਾਥੀਆਂ ਨੂੰ, ਵਰਕਰਾਂ ਨੂੰ ਜਾਂ ਆਪਣੇ ਪਰੋਕਾਰਾਂ ਨੂੰ ਮਿਲਦੇ ਨੇ। ਪਰ ਸਾਡੇ ਜਿਹੜੇ ਨੇ ਬੰਦੀ ਸਿੰਘ, ਉਹਨਾਂ ਨੂੰ 27 ਸਾਲਾਂ ਤੋਂ ਇੱਕ ਵੀ ਪਰੋਲ ਜਾਂ ਕੋਈ ਛੁੱਟੀ ਵਗੈਰਾ ਨਹੀਂ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਰਿਸ਼ਤੇਦਾਰਾਂ ਜਾਂ ਭੈਣ ਭਰਾਵਾਂ ਵਿੱਚ ਮਿਲ ਕੇ ਆ ਸਕਣ। ਪਿੱਛੇ ਜਿਹਾ ਜ਼ਰੂਰ ਹੈ ਕਿ ਰਾਜੋਆਣਾ ਸਾਹਿਬ ਨੂੰ ਸ਼ਾਇਦ ਇੱਕ ਦਿਨ ਦੀ ਜਾਂ 2 ਦਿਨ ਦੀ ਪੈਰੋਲ ਮਿਲੀ ਸੀ, ਉਹ ਵੀ ਸੰਸਕਾਰ ਤੇ ਉਹਨਾਂ ਨੂੰ ਪਹੁੰਚਣਾ ਸੀ ਤੇ ਜਾਂ ਇੱਕ ਸੀ ਮੈਰਿਜ ਸੀ, ਉੱਥੇ ਪਹੁੰਚੇ ਸੀ, ਪਰ ਲੰਬਾ ਸਮਾਂ ਜਿਹੜਾ ਉਹਨਾਂ ਨੂੰ ਛੁੱਟੀ ਨਹੀਂ ਮਿਲੀ ਗਈ। ਕਿਤੇ ਨਾ ਕਿਤੇ ਜਾ ਕੇ ਬਹੁਤ ਵੱਡਾ ਜਿਹੜਾ ਸੈਂਟਰ ਵੱਲੋਂ ਇਹ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ, ਜਿਹੜਾ ਕਿ ਭਾਰਤ ਦੇ ਵਿੱਚ ਆਪਾਂ ਕਹਿੰਦੇ ਕਿ ਭਾਰਤ ਦੇ ਸੰਵਿਧਾਨ ਦੇ ਵਿੱਚ ਜਿਹੜਾ ਕਾਨੂੰਨ ਹੈ ਸਭ ਲਈ ਬਰਾਬਰ ਹੈ, ਪਰ ਜਦੋਂ ਅਸੀਂ ਆਪਣੇ ਉੱਤੇ ਲੱਗਦਾ ਦੇਖਦੇ ਤਾਂ ਸਾਨੂੰ ਨਹੀਂ ਲੱਗਦਾ ਕਿ ਜਿਹੜਾ ਕਾਨੂੰਨ ਹੈ ਉਹ ਸਭ ਵਾਸਤੇ ਬਰਾਬਰ ਹੈ, ਕਿਉਂਕਿ ਆਜ਼ਾਦੀ ਵੇਲੇ ਸਭ ਤੋਂ ਵੱਧ ਜਿਹੜਾ ਯੋਗਦਾਨ ਸਾਡੇ ਪੰਜਾਬ ਦੇ ਲੋਕਾਂ ਨੇ ਪਾਇਆ, ਸਭ ਤੋਂ ਸ਼ਹੀਦੀਆਂ ਵੱਧ ਪੰਜਾਬ ਦੇ ਲੋਕਾਂ ਨੇ ਪਾਈਆਂ ਨੇ। ਪਰ ਅੱਜ ਜਦੋਂ ਅਸੀਂ ਦੇਖਦੇ ਤਾਂ ਸਭ ਤੋਂ ਵੱਧ ਅਜੇ ਅਸੀਂ ਦੇਖੀਏ ਕਿ ਅਜੇ ਅਸੀਂ ਉਸੇ ਗੁਲਾਮੀ ਦੇ ਵਿੱਚ ਫਸੇ ਜਕੜੇ ਨਜ਼ਰ ਆ ਰਹੇ ਹਾਂ। ਲੱਗਦਾ ਨਹੀਂ ਕਿ ਸਾਨੂੰ ਕੋਈ ਆਜ਼ਾਦੀ ਮਿਲੀ ਹੈ। ਆਜ਼ਾਦੀ 'ਚ ਯੋਗਦਾਨ ਜ਼ਰੂਰ ਪਾਇਆ, ਪਰ ਅਜੇ ਤੱਕ ਸਾਡਾ ਪੰਜਾਬ ਹੈ ਜਿਹੜਾ ਉਹ ਗੁਲਾਮ ਹੈ, ਆਜ਼ਾਦ ਨਹੀਂ ਹੈ ਜੀ।
ਔਰ ਦੇਖੋ, ਤੁਹਾਡੇ ਵਾਲੀ ਗੱਲ ਹੀ ਸੰਸਦ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਵੀ ਕੀਤੀ, ਅਮਿਤ ਸ਼ਾਹ ਨੂੰ ਜਵਾਬ ਦਿੱਤਾ ਕਿ ਠੀਕ ਹੈ, ਉਹਨਾਂ ਨੇ ਤੀਜੀ ਤੇ ਮਾਫੀ ਮੰਗੀ ਹੈ, ਅਸੀਂ ਮੰਨਦੇ ਹਾਂ, ਪਰ ਕਹਿੰਦੇ ਉਹਨਾਂ ਦੀ ਭੈਣ ਵੱਲੋਂ ਵੀ ਅਪੀਲ ਪਾਈ ਗਈ, ਉਹਦਾ ਤੁਸੀਂ ਕੋਈ ਡਿਸੀਜਨ ਦਿੱਤਾ। ਤੇ ਸਾਫ਼ ਜਿਹੀ ਗੱਲ ਇੱਥੇ ਜ਼ਾਹਿਰ ਹੁੰਦੀ ਹੈ ਕਿ ਚਾਹੇ ਦੇਖੋ ਤੁਸੀਂ ਗੱਲ ਕੀਤੀ ਕਿ ਉਹ ਦਿੱਲੀ ਵਿੱਚ ਹੈ ਨਾ ਕਿੰਨੇ ਸਿੱਖਾਂ ਦਾ ਕਤਲ ਕੀਤਾ ਗਿਆ, ਉਹ ਦੇਖੋ ਦਰਬਾਰ ਸਾਹਿਬ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਹੋਇਆ, ਤੇ ਚਾਹੇ ਸਰਕਾਰ ਕੋਈ ਵੀ ਹੋਵੇ, ਹਮੇਸ਼ਾ ਹੀ ਚਾਹੇ ਬੀਜੇਪੀ, ਕਾਂਗਰਸ ਜਾਂ ਕੋਈ ਵੀ ਹੋਵੇ, ਯਾਨੀ ਕਿ ਪੰਜਾਬ ਦੇ ਨਾਲ ਸ਼ੁਰੂ ਤੋਂ ਹੀ ਵਿਤਕਰਾ ਆਉਂਦਾ ਹੈ, ਕਿਉਂਕਿ ਤੁਸੀਂ ਦੱਸਿਆ ਕਿ ਪੰਜਾਬ ਦੇ ਸਭ ਤੋਂ ਜ਼ਿਆਦਾ ਕੁਰਬਾਨੀ ਦਿੱਤੀਆਂ ਗਈਆਂ, ਜਿਹੜੇ ਕੁਰਬਾਨ ਹੋਏ, ਦੇਖੋ ਸ਼ਹੀਦ ਭਗਤ ਸਿੰਘ ਹੈ ਨਾ, ਉਹਨਾਂ ਦੇ ਪਰਿਵਾਰ ਨੂੰ ਕੋਈ ਅੱਜ ਜਾਣਦਾ ਤੱਕ ਨਹੀਂ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ।
ਬਿਲਕੁਲ, ਕਿਤੇ ਨਾ ਕਿਤੇ ਸੋਢੀ ਸਾਹਿਬ ਉਹਨਾਂ ਨੂੰ ਵੀ ਇਹ ਜਿਹੜੇ ਨੇ ਖਾਲਿਸਤਾਨੀ ਜਾਂ ਆਪਾਂ ਕਹਿ ਸਕਦੇ ਹਾਂ ਟੈਰੋਰਿਸਟ ਹੀ ਦੱਸਦੇ ਨੇ। ਉਹਨਾਂ ਨੂੰ ਹਜੇ ਤੱਕ ਦੇਖੋ ਕੋਈ ਇਸ ਤਰ੍ਹਾਂ ਦਾ ਦਰਜਾ ਨਹੀਂ ਦਿੱਤਾ ਗਿਆ ਸ਼ਹੀਦ ਵਾਲਾ, ਜਿਹੜਾ ਕਿ ਉਹਨਾਂ ਦਾ ਬਣਦਾ ਬਣਦਾ ਸਤਿਕਾਰ ਸੀ, ਕਿਉਂਕਿ ਅਗਰ ਜੇ ਉਹ ਨਾ ਯੋਧੇ ਆਵਾਜ਼ ਚੱਕਦੇ, ਨਾ ਕੁਰਬਾਨੀਆਂ ਦਿੰਦੇ, ਤਾਂ ਮੈਨੂੰ ਲੱਗਦਾ ਕਿ ਜਿਹੜਾ ਭਾਰਤ ਆਜ਼ਾਦ ਨਹੀਂ ਸੀ ਹੋਣਾ, ਇਹ ਅੰਗਰੇਜ਼ਾਂ ਦਾ ਗੁਲਾਮ ਬਣ ਕੇ ਰਹਿ ਜਾਣਾ ਸੀ। ਪਰ ਵੱਡੀ ਗੱਲ ਹੈ ਕਿ ਉਹਨਾਂ ਦੀ ਸ਼ਹਾਦਤਾਂ ਨੂੰ ਅੱਖੋਂ ਪਰੋਖੇ ਕਰਕੇ ਅੱਜ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਸੀਐਮ ਭਗਵੰਤ ਮਾਨ ਵੱਲੋਂ ਇੱਕ ਝਾਕੀ ਜਿਹੜੀ ਸੀ ਭੇਜਣੀ ਸੀ 26 ਜਨਵਰੀ ਨੂੰ, ਉਸ ਦੇ ਵਿੱਚ ਵੀ ਦੇਖੋ ਰਾਜਗੁਰੂ ਸੁਖਦੇਵ ਹੋਰਾਂ ਦੇ ਜਿਹੜੇ ਚਿਹਰੇ ਲਿਆਂਦੇ ਗਏ ਸੀ, ਪਰ ਉਸ ਨੂੰ ਦੇਖੋ ਰਿਜੈਕਟ ਕੀਤਾ ਗਿਆ ਭਾਰਤ ਸਰਕਾਰ ਵੱਲੋਂ, ਜਿੱਥੋਂ ਬਿਲਕੁਲ ਸਾਫ਼ ਨਜ਼ਰ ਆ ਰਿਹਾ ਕਿ ਕਾਂਗਰਸ ਸਰਕਾਰ ਹੈ ਜਾਂ ਬੀਜੇਪੀ ਹੈ, ਸੈਂਟਰ ਦੇ ਵਿੱਚ ਕੋਈ ਵੀ ਸਰਕਾਰ ਹੈ, ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕ ਨੇ ਜਿਹੜੇ ਉਹ ਅੱਗੇ ਵੱਧ ਸਕਣ। ਉਹਨਾਂ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਨਾ ਕਿ ਉਹਨਾਂ ਨੂੰ ਅੱਗੇ ਲਿਆਉਣ ਵਾਸਤੇ ਤਰੱਕੀਆਂ ਦਿੱਤੀਆਂ ਜਾ ਰਹੀਆਂ ਨੇ ਜੀ।
ਉਹ ਮੱਲੀ ਸਾਹਿਬ, ਸਭ ਤੋਂ ਵੱਡੀ ਗੱਲ ਇਹ ਦੇਖੋ, ਮੰਨਦੇ ਆ ਕਿ ਐਸਜੀਪੀਸੀ ਸਾਥ ਦੇ ਰਹੀ ਹੈ ਬੰਦੀ ਸਿੰਘਾਂ ਦਾ, ਪਰ ਜਿਹੜੀ ਸਾਡੀ ਮੌਜੂਦਾ ਸਰਕਾਰ ਹੈ ਜਾਂ ਪਿਛਲੀਆਂ ਸਰਕਾਰਾਂ ਸੀ, ਇਹਨਾਂ ਨੇ ਕੋਈ ਸਵਾਲ ਨਹੀਂ ਚੁੱਕਿਆ ਬੀਜੇਪੀ ਤੋਂ। ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਲੋਕ ਬੀਜੇਪੀ ਤੋਂ ਜਾਂ ਪੀਐਮ ਮੋਦੀ ਤੋਂ ਸਰੇਆਮ ਡਰਦੇ ਵੀ ਦਿਖਾਈ ਦਿੰਦੇ ਨੇ?
ਬਿਲਕੁਲ, ਜਿਸ ਤਰ੍ਹਾਂ ਦੇਖੋ ਭਾਈ ਰਾਜੋਆਣਾ ਸਾਹਿਬ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਬੰਦੀ ਸਿੰਘਾਂ ਦੀ ਕਹਿ ਸਕਦੇ ਹਾਂ ਕਿ ਲਿਸਟ ਹੈ ਜਿਹੜੀ ਅਰਵਿੰਦ ਕੇਜਰੀਵਾਲ ਕੋਲ ਪਈ ਹੈ, ਉਹਨਾਂ ਦੇ ਸਾਈਨ ਅਗਰ ਹੋ ਜਾਂਦੇ ਤਾਂ ਕੁਛ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਹੈ। ਪਰ ਕਿਤੇ ਨਾ ਕਿਤੇ ਜਾ ਕੇ ਜੇ ਆਪਾਂ ਕਹੀਏ ਕਿ ਜਿਹੜੀ ਦਿੱਲੀ ਦੀ ਸਰਕਾਰ ਹੈ ਅਰਵਿੰਦ ਕੇਜਰੀਵਾਲ ਦੀ, ਉਹ ਵੀ ਭਾਜਪਾ ਦੇ ਇਸ਼ਾਰਿਆਂ ਦੇ ਉੱਤੇ ਕੰਮ ਕਰਦੀ ਨਜ਼ਰ ਆ ਰਹੀ ਹੈ। ਤਾਂ ਹੁਣ ਪੰਜਾਬ ਦੇ ਵਿੱਚ ਵੀ ਦੇਖੋ ਸਿੱਖਾਂ ਨੂੰ ਦਬਾਉਣ ਦੀ ਕਿੱਡੀ ਕੋਸ਼ਿਸ਼ ਵੱਡੀ, ਇੱਕ ਕਿੱਡਾ ਘਿਨਾਉਣਾ ਕੰਮ ਕੀਤਾ ਗਿਆ। ਭਗਵੰਤ ਮਾਨ ਸੀਐਮ ਵੱਲੋਂ ਵੀ ਇੱਕ ਇਸ ਤਰ੍ਹਾਂ ਬਿਆਨ ਜਾਰੀ ਕੀਤਾ ਗਿਆ, ਜੋ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਜੋ ਸਾਡੇ ਗੁਰੂ ਤੇਗ ਤੇਗ ਬਹਾਦਰ ਨੇ ਸ਼ਹੀਦੀ ਪਾਈ ਹੈ, ਗੁਰੂ ਗੋਬਿੰਦ ਸਿੰਘ ਨੇ, ਤਾਂ ਉੱਥੇ ਮਾਤਮ ਦੇ ਬਿਗਲ ਵਜਾਉਣ ਵਾਸਤੇ ਜਿਹੜਾ ਐਡਾ ਵੱਡਾ ਇੱਕ ਫਤਵਾ ਜਾਰੀ ਕਰ ਦਿੱਤਾ ਗਿਆ। ਨਾ ਤਾਂ ਐਸਜੀਪੀਸੀ ਨਾਲ ਸੰਪਰਕ ਕੀਤਾ, ਨਾ ਕਿਸੇ ਸਿੱਖ ਜਥੇਬੰਦੀ ਨਾਲ ਕੀਤਾ ਗਿਆ, ਕਿਉਂਕਿ ਧਰਮ ਦੇ ਵਿੱਚ, ਸਾਡੇ ਧਰਮ ਦੇ ਵਿੱਚ ਮਾਤਮ ਨਹੀਂ, ਸਾਡੇ ਧਰਮ ਦੇ ਵਿੱਚ ਨਗਾਰੇ ਵੱਜਦੇ ਆ ਜਦੋਂ ਕਿ ਇਸ ਤਰ੍ਹਾਂ ਦਾ ਕੋਈ ਕੁਰਬਾਨੀ ਕੀਤੀ ਜਾਂਦੀ ਹੈ। ਪਰ ਉਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਾ ਕੇ ਬੀਜੇਪੀ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਝੀ ਚਾਲ ਖੇਡੀ ਜਾ ਰਹੀ ਸੀ, ਕੋਈ ਇਸ ਤਰ੍ਹਾਂ ਦਾ ਬਿਆਨ ਦਵਾਇਆ ਗਿਆ। ਪਰ ਸਾਡੇ ਜੋ ਸਿੱਖ ਨੇ, ਸਾਡੇ ਜੋ ਪੰਜਾਬ ਦੇ ਲੋਕ ਨੇ, ਉਹ ਬਿਲਕੁਲ ਨਾ ਤਾਂ ਪੰਜਾਬ ਦੀ ਸਰਕਾਰ ਅੱਗੇ ਝੁਕਣਗੇ, ਨਾ ਸੈਂਟਰ ਦੀ ਸਰਕਾਰ ਅੱਗੇ ਝੁਕਣਗੇ। ਜੋ ਵੀ ਜਿਵੇਂ ਕਹਿੰਦੇ ਆਪਣੀ ਪੰਜਾਬ ਦੇ ਉੱਤੇ ਕੋਈ ਜ਼ੁਲਮ ਕਰੇਗਾ, ਬਿਲਕੁਲ ਉਹਦਾ ਟਾਕਰਾ ਕਰਨ ਵਾਸਤੇ ਸਾਡੇ ਪੰਜਾਬੀ ਹਰ ਟਾਈਮ ਤਿਆਰ ਰਹਿਣਗੇ ਜੀ।
ਦੇਖੋ, ਪਤਾ ਕੀ ਹੁੰਦਾ ਮੱਲੀ ਜੀ, ਇਹ ਇੱਕ ਸਿਆਸਤਾਂ ਖੇਡ ਰਹੀਆਂ, ਚਾਹੇ ਉਹ ਸਰਕਾਰਾਂ ਨੇ, ਹੈ ਨਾ, ਸਿਰਫ ਆਪਣੀਆਂ ਵੋਟਾਂ ਦੇ ਲਈ ਸਾਰਾ ਕੰਮ ਕਰ ਰਹੀਆਂ। ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਖਬਰ ਦੱਸ ਦੇਣਾ ਕਿ ਮੇਰਾ ਯਾਨੀ ਕਿ ਕੋਈ ਕਜ਼ਨ ਗਿਆ ਸੀ ਉੱਥੇ, ਤਾਂ ਇੱਕ ਨਿਹੰਗ ਸਿੱਖ ਜਥੇਬੰਦੀ ਨੇ ਐਲਾਨ ਕੀਤਾ ਸੀ ਕਿ ਅਸੀਂ ਉੱਥੇ ਭੰਗ ਤੱਕ ਚੱਲਣ ਦੇਵਾਂਗੇ, ਤੇ ਭਗਵੰਤ ਮਾਨ ਨੇ ਕਿਹਾ ਸੋਗ ਮਹੀਨਾ ਮਨਾਵਾਂਗੇ, 10 ਦਿਨ ਪਹਿਲਾਂ ਗਏ ਸੀ, ਪਰ ਉੱਥੇ ਲਾਈਟਾਂ ਤੇ ਯਾਨੀ ਕਿ ਠੇਕਾ ਹੈ ਉਹ ਵੀ ਨਹੀਂ ਬੰਦ ਹੋਇਆ, ਤੇ ਉੱਥੇ ਭੰਗ ਦੇ ਯਾਨੀ ਕਿ ਗਲਾਸ ਵੀ ਚੱਲੇ ਜਿਹੜੇ ਕਿ 50-50 ਦੇ ਵਿਕੇ। ਤਾਂ ਕੀ ਅੱਜ ਯਾਨੀ ਕਿ ਉਹ ਸ਼ਹੀਦੀਆਂ ਆਪਣਾ ਸਾਰਾ ਪਰਿਵਾਰ ਵਾਰਿਆ ਗੁਰੂ ਗੋਬਿੰਦ ਸਿੰਘ ਨੇ, ਫਿਰ ਉਹ ਸ਼ਹੀਦੀਆਂ ਨੂੰ ਯਾਦ ਨਾ ਕਰ ਰਹੇ ਲੋਕ?
ਬਿਲਕੁਲ ਸੋਢੀ ਸਾਹਿਬ, ਕਿਤੇ ਨਾ ਕਿਤੇ ਜਾ ਕੇ ਜਿਹੜੀਆਂ ਸਰਕਾਰਾਂ ਨੇ ਸਿਰਫ ਇਹ ਆਪਣਾ ਸਿਹਰਾ ਲੈਣ ਵਾਸਤੇ ਬਿਆਨਬਾਜ਼ੀ ਜ਼ਰੂਰ ਕਰਦੇ ਨਜ਼ਰ ਆਉਂਦੀਆਂ ਨੇ, ਪਰ ਉਹਨਾਂ ਹੁਕਮਾਂ ਨੂੰ ਲਾਗੂ ਕਰਵਾਉਣ ਵਿੱਚ ਬਿਲਕੁਲ ਅਸਮਰਥ ਲੱਗਦੀਆਂ ਨਜ਼ਰ ਆ ਰਹੀਆਂ ਨੇ। ਜਿਵੇਂ ਹੁਣ ਸੀਐਮ ਸਾਹਿਬ ਵੱਲੋਂ ਉਹ ਵੀ ਇੱਕ ਬਿਆਨ ਫਤਿਹਗੜ੍ਹ ਸਾਹਿਬ ਵਾਸਤੇ ਜਾਰੀ ਕੀਤਾ ਸੀ ਕਿ ਸ਼ਰਾਬ ਦੇ ਠੇਕੇ ਜਿਹੜੇ 3 ਦਿਨ ਵਾਸਤੇ ਬੰਦ ਕੀਤੇ ਜਾਣਗੇ।
ਜੀ
ਕਿਤੇ ਨਾ ਕਿਤੇ ਜਦੋਂ ਲੋਕਾਂ ਨੇ ਫੇਸਬੁੱਕਾਂ ਉੱਤੇ, ਇੰਸਟਾਗ੍ਰਾਮ ਉੱਤੇ ਪਾਇਆ ਸੀ ਕਿ ਪੰਜਾਬ ਸਰਕਾਰ ਨੂੰ ਚਾਹੀਦਾ ਕਿ ਅਗਰ ਮਹਾਤਮਾ ਗਾਂਧੀ ਜਾਂ ਹੋਰ ਦਿਹਾੜਿਆਂ ਦੇ ਉੱਤੇ ਠੇਕੇ ਬੰਦ ਕੀਤੇ ਜਾਂਦੇ ਨੇ ਤਾਂ ਸ਼ਹੀਦੀ ਦਿਹਾੜਿਆਂ ਉੱਤੇ ਕਿਉਂ ਨਹੀਂ? ਤਾਂ ਸੀਐਮ ਵੱਲੋਂ ਇੱਕ ਸਿਰਫ ਐਲਾਨ ਜ਼ਰੂਰ ਕੀਤਾ ਗਿਆ ਸੀ, ਪਰ ਜਿਸ ਤਰ੍ਹਾਂ ਆਪਾਂ ਘੇਰੇ ਦੇ ਵਿੱਚ ਦੇਖਿਆ ਕਿ ਉਸ ਐਲਾਨ ਦਾ ਬਿਲਕੁਲ ਕੋਈ ਅਸਰ ਨਹੀਂ ਸੀ ਹੋਇਆ।
ਇੱਕ
ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਠੇਕੇ ਦੇ ਕੋਲ ਹੀ ਖੜੇ ਸੀ ਜਿੱਥੇ ਠੇਕੇ ਖੁੱਲੇ ਸੀ, ਉਹਨਾਂ ਵੱਲੋਂ ਵੀ ਕੋਈ ਇਸ ਤਰ੍ਹਾਂ ਦੀ ਬਣਦੀ ਕਾਰਵਾਈ ਨਹੀਂ ਕੀਤੀ ਗਈ, ਜਿੱਥੋਂ ਕਿ ਸਾਫ਼ ਨਜ਼ਰ ਆ ਰਿਹਾ ਸੀ ਕਿ ਕੋਈ ਵੀ ਸਰਕਾਰ ਹੈ, ਚਾਹੇ ਉਹ ਆਮ ਆਦਮੀ ਪਾਰਟੀ ਦੀ ਹੈ।
ਜੀ ਜੀ ਮੱਲੀ ਜੀ, ਮੱਲੀ
ਦੇਖੋ, ਅਕਾਲੀ ਦਲ ਵੇਲੇ ਅਕਾਲੀ ਦਲ ਸਿਆਸਤ ਖੇਡਦਾ ਨਜ਼ਰ ਆ ਰਿਹਾ, ਕਾਂਗਰਸ ਵੇਲੇ ਕਾਂਗਰਸ ਜਿਹੜੀ ਸਿਆਸਤ ਖੇਡਦੀ ਨਜ਼ਰ, ਕਿਤੇ ਨਾ ਕਿਤੇ ਉਹ ਵੋਟਾਂ ਨੂੰ ਬਟੋਰਨ ਵਾਸਤੇ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ।
ਜੀ ਜੀ
ਵੱਡੀ ਗੱਲ ਇਹ ਕਿ ਆਪਾਂ ਉਸ ਮੁੱਦੇ ਤੇ ਆਈਏ ਕਿ ਅਕਾਲੀ ਦਲ ਬੀਜੇਪੀ ਦਾ ਅਲਾਇੰਸ ਸੀ, ਅਗਰ ਇਹ ਸੀਰੀਅਸ ਹੁੰਦਾ ਉਸ ਵੇਲੇ ਐਸਜੀਪੀਸੀ ਨੂੰ ਨਾਲ ਲੈ ਕੇ, ਵਫਦ ਨੂੰ ਨਾਲ ਲੈ ਕੇ ਇਹ ਬੀਜੇਪੀ ਨੂੰ ਕਹਿ ਕੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਨੂੰ ਰਿਹਾ ਕਰਵਾ ਸਕਦੇ ਸੀ, ਔਰ ਉਸ ਵਕਤ ਇਹਨਾਂ ਨੇ ਆਪਣੀ ਆਵਾਜ਼ ਕਿਉਂ ਨਹੀਂ ਉਠਾਈ?
ਹਾਂ ਮੱਲੀ ਇੱਕ ਮਿੰਟ, ਮੱਲੀ ਮਾਫੀ ਚਾਹਨਾ, ਮੱਲੀ ਮੱਲੀ ਜੀ ਇੱਕ ਮਿੰਟ, ਮੱਲੀ ਮਾਫੀ ਚਾਹਨਾ, ਇੱਕ ਮਿੰਟ, ਇੱਕ ਮੱਲੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹੋਲਡ ਕਰਿਓ ਮੱਲੀ ਪਲੀਜ਼, ਮੱਲੀ ਇੱਕ ਮਿੰਟ, ਮੱਲੀ ਪਲੀਜ਼ ਪਲੀਜ਼।
ਅੱਜ ਅਗਰ ਆਪੋਜੀਸ਼ਨ ਵੀ ਆਪਾਂ ਕਹਿ ਨਹੀਂ ਸਕਦੇ ਕਿ ਆਪੋਜੀਸ਼ਨ ਚ ਨੇ, ਅੱਜ ਸਿਰਫ ਤੇ ਸਿਰਫ ਆਪਣੇ ਉਹਨੂੰ ਵਕਾਰ ਨੂੰ ਬਚਾਉਣ ਵਾਸਤੇ ਤੇ ਅੱਗੇ 2024 ਹੈ ਜਾਂ ਦੂਸਰੇ ਇਲੈਕਸ਼ਨ ਵਾਸਤੇ ਆਪਣਾ ਰਾਹ ਸਾਫ਼ ਕਰਨ ਵਾਸਤੇ ਅੱਜ ਇਹਨਾਂ ਨੂੰ ਬੰਦੀ ਸਿੰਘਾਂ ਦੀ ਯਾਦ ਵੀ ਆ ਗਈ ਹੈ, ਅੱਜ ਇਹਨਾਂ ਨੂੰ ਹੋਰ ਵੀ ਜਿਹੜੇ ਕੰਮ ਨੇ ਉਹਨਾਂ ਦੀ ਯਾਦ ਆ ਗਏ ਨੇ।
ਮੱਲੀ ਜੀ,
ਪਰ ਜਦੋਂ ਇਹ ਉਹਨਾਂ ਦੇ ਨਾਲ ਅਲਾਇੰਸ ਸੀ, ਕਿਤੇ ਨਾ ਕਿਤੇ ਜਾ ਕੇ ਉਦੋਂ ਉਹਨਾਂ ਤੇ ਦਬਾਅ ਬਣਾ ਕੇ ਇਹ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਵਾ ਸਕਦੇ ਸੀ ਜੀ।
ਮੱਲੀ ਜੀ ਇੱਕ ਮਿੰਟ, ਮੱਲੀ ਇੱਕ ਮਿੰਟ ਹੋਲਡ ਕਰਿਓ ਪਲੀਜ਼, ਆਪਣਾ ਹੋਲਡ ਕਰਿਓ। ਆਪਣੇ ਦਰਸ਼ਕ ਜੁੜੇ ਤੁਹਾਡੇ ਮਿੱਤਰ ਦੇ ਮਾਲਵਿੰਦਰ ਜੀ, ਉਹਨਾਂ ਨੇ ਵੀ ਕਰਦੇ ਆ ਗੱਲ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨਾ ਨੇ। ਮਾਲਵਿੰਦਰ ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ।
ਸਤਿ ਸ੍ਰੀ ਅਕਾਲ ਜੀ ਸੋਢੀ ਸਾਹਿਬ, ਸਤਿ ਸ੍ਰੀ ਅਕਾਲ ਮੱਲੀ ਜੀ।
ਮੱਲੀ।
ਸਤਿ ਸ੍ਰੀ ਅਕਾਲ ਮਾਲਵਿੰਦਰ ਜੀ, ਸਤਿ ਸ੍ਰੀ ਅਕਾਲ ਜੀ।
ਮਾਲਵਿੰਦਰ ਜੀ, ਕੀ ਕਹਿਣਾ ਚਾਹੋਗੇ? ਦੇਖੋ, ਸਾਡੇ ਭਾਰਤ ਨਾਲੋਂ ਤਾਂ ਕਤਰ ਦੀ ਸਰਕਾਰ ਚੰਗੀ ਨਿਕਲੀ, ਜਿਹਨੇ ਕਿ 8 ਯਾਨੀ ਕਿ ਹੈ ਨਾ ਫੌਜ ਦੇ, ਯਾਨੀ ਕਿ ਨੇਵੀ ਦੇ ਅਫਸਰਾਂ ਦੀ, ਫੋਨ ਕੱਟ ਗਿਆ। ਮੱਲੀ ਜੀ, ਆਪਾਂ ਹੀ ਮੁੱਦੇ ਤੇ ਆਉਂਦੇ ਹਾਂ, ਫੋਨ ਕੱਟ ਗਿਆ ਮੇਰੇ ਖਿਆਲ, ਤੇ ਦੁਬਾਰਾ ਲੈ ਲਾਂਗੇ ਜਦੋਂ ਆਣਗੇ। ਤੇ ਮੱਲੀ ਜੀ, ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜੇਕਰ ਇਹਨਾਂ ਨੂੰ ਲੱਗਦਾ ਸਰਕਾਰਾਂ ਨੂੰ, ਜੇ ਬੰਦੀ ਸਿੰਘ ਰਿਹਾਅ ਹੋ ਗਏ ਤਾਂ ਚੋਣਾਂ ਸਿਰ ਤੇ ਖੜੀਆਂ, ਤਾਂ ਜਿੱਥੇ ਜਿਹੜੀ ਪਾਰਟੀ ਨਾਲ ਇਹ ਜੁੜਨਗੇ ਤਾਂ ਇਹ ਉਹ ਯਾਨੀ ਕਿ ਉਹ ਪਾਰਟੀ ਨੂੰ ਬਹੁਤ ਵੱਡਾ ਬਹੁਮਤ ਮਿਲੇਗਾ?
ਦੇਖੋ ਸੋਢੀ ਸਾਹਿਬ, ਅਗਰ ਇਹ ਚਾਹੁੰਦੇ ਨੇ ਕਿ ਇਹਨਾਂ ਨੂੰ ਰਿਹਾ ਕਰਨ ਦੇ ਨਾਲ ਸਾਨੂੰ ਕੋਈ ਨੁਕਸਾਨ ਹੈ, ਤਾਂ ਮੈਨੂੰ ਇਹ ਲੱਗਦਾ ਕਿ ਅਗਰ ਉਹਨਾਂ ਨੂੰ ਰਿਹਾ ਨਹੀਂ ਕਰਦੇ ਤਾਂ ਉਸ ਤੋਂ ਵੀ ਵੱਡਾ ਨੁਕਸਾਨ ਜਿਹੜਾ ਬੀਜੇਪੀ ਨੂੰ ਪਹੁੰਚੇਗਾ, ਕਿਉਂਕਿ ਪੰਜਾਬ ਦੇ ਲੋਕਾਂ ਵਿੱਚ ਜਿਹੜਾ ਰੋਸ ਹੈ ਉਸ ਤੋਂ ਵੀ ਜ਼ਿਆਦਾ ਵਾਧਾ ਨਜ਼ਰ ਆ ਰਿਹਾ ਕਿ ਕਿਉਂਕਿ ਪਹਿਲਾਂ ਕਿਸਾਨ ਸੰਘਰਸ਼ ਵੇਲੇ ਜਦੋਂ ਕਿਸਾਨਾਂ ਦੇ ਉੱਤੇ ਕਾਨੂੰਨ ਥੋਪੇ ਗਏ ਸੀ ਤਾਂ ਉਦੋਂ ਦੇਖੋ ਕਿੱਡਾ ਵੱਡਾ ਰੋਸ ਜਾ ਕੇ ਦਿੱਲੀ ਦੇ ਬਰੂਹਾਂ ਤੇ ਸਾਡੇ ਭਾਰਤ ਦੇ ਜੋ ਕਿਸਾਨ ਸੀ ਬਹਿ ਗਏ ਸੀ। ਪਰ ਅੱਜ ਅਗਰ ਜੇ ਇਹ ਬੰਦੀ ਸਿੰਘਾਂ ਵਾਲੇ ਮੁੱਦੇ ਦੇ ਉੱਤੇ ਸਰਕਾਰ ਨਹੀਂ ਕੋਈ ਟੇਬਲ ਟਾਕ ਗੱਲ ਕਰਦੀ, ਉਹਨਾਂ ਨੂੰ ਨਹੀਂ ਰਿਹਾਈ ਦਿੱਤੀ ਜਾਂਦੀ ਜਾਂ ਕੋਈ ਪੈਰੋਲ ਨਹੀਂ ਦਿੱਤੀ ਜਾਂਦੀ, ਤਾਂ 2024 ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਯੋਧੇ ਨੇ, ਜੋ ਪੰਜਾਬ ਦੀ ਸਾਡੀ ਆਵਾਮ ਹੈ, ਜੋ ਸਾਡੇ ਪੰਜਾਬ ਦੀ ਵੋਟਰ ਨੇ, ਉਹ ਕਿਤੇ ਨਾ ਕਿਤੇ ਜਾ ਕੇ ਇਹਨਾਂ ਨੂੰ ਉਹ ਮੂੰਹ ਤੋੜ ਜਵਾਬ ਦੇਣਗੇ, ਜਿਹੜਾ ਕਿ ਇਹ ਸੋਚ ਰਹੇ ਆ ਕਿ ਕੱਢਣ ਰਿਹਾ ਕਰਨ ਨਾਲ ਸਾਨੂੰ ਨੁਕਸਾਨ ਹੋਇਆ। ਔਰ ਅਗਰ ਤੁਸੀਂ ਰਿਹਾ ਕਰਦੇ ਹੋ ਤਾਂ ਮੈਨੂੰ ਲੱਗਦਾ ਕਿ ਹੋ ਸਕਦਾ ਕੋਈ ਨਾ ਕੋਈ ਸਾਡੇ ਪੰਜਾਬੀ, ਜਿਵੇਂ ਕਹਿੰਦੇ ਬਹੁਤ ਛੇਤੀ ਦਰਿਆ ਦਿਲ ਨੇ, ਰਹਿਮ ਕਰ ਜਾਂਦੇ ਨੇ, ਹੋ ਸਕਦਾ ਝੁਕਾਅ ਬੀਜੇਪੀ ਵੱਲ ਹੋ ਜੇ ਕਿ ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਕੀਤੀ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਵੋਟ ਮਿਲ ਜਾਵੇ। ਅਗਰ ਰਿਹਾ ਨਹੀਂ ਕਰਦੇ ਤਾਂ ਬਿਲਕੁਲ ਇਹਨਾਂ ਨੂੰ 2024 ਦੇ ਵਿੱਚ ਇਹ ਸਾਡੇ ਪੰਜਾਬੀਆਂ ਦਾ ਰੋਸ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਜੀ।
ਮੱਲੀ ਜੀ, ਤੁਸੀਂ ਸਹੀ ਗੱਲ ਕਹੀ, ਉਹ ਧਰਨੇ ਨੇ ਹੈ ਨਾ ਮੋਦੀ ਸਰਕਾਰ ਹਿਲਾਤੀ ਸੀ, ਤੇ ਉਸ ਤੋਂ ਬਾਅਦ ਆਪਾਂ ਇਹ ਦੇਖਿਆ ਜਿਹੜੀਆਂ ਕਿ ਆਪਣੀਆਂ ਮਹਿਲਾ ਹੈ ਨਾ ਪਹਿਲਵਾਨ ਸੀਗੇ, ਉਹ ਜਿਹੜੀਆਂ ਕਿ ਯਾਨੀ ਕਿ ਓਲੰਪਿਕ 'ਚ ਗੋਲਡ ਮੈਡਲ ਲੈ ਕੇ ਆਈਆਂ, ਉਹਨਾਂ ਦੇ ਨਾਲ ਬਹੁਤ ਗਲਤ ਹੋਇਆ। ਇਹ ਗੱਲ ਸੰਸਦ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਹੀ ਤੇ ਕਿਹਾ ਕਿ ਜਿਹੜੇ ਰੇਪ ਕਰਦੇ ਨੇ, ਹੈ ਨਾ, ਕਤਲ ਕਰਦੇ ਨੇ, ਉਹਨਾਂ ਨੂੰ ਤੁਸੀਂ ਛੱਡ ਦਿੰਦੇ ਹੋ ਤੇ ਉਹ ਤੁਹਾਡੇ ਗੱਲ ਬਾਬਾ ਰਹੀਮ ਵਰਗੇ ਬਾਹਰ ਆ ਜਾਂਦੇ ਆ। ਤਾਂ ਇਹ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਬੀਜੇਪੀ ਜਿਹੜੀ ਆਪਣੇ ਬੰਦੇ ਨਾ ਕਿਸੇ ਵੀ ਤਰੀਕੇ ਕੱਢ ਲੈਂਦੀ ਹੈ? ਤੇ ਫਿਰ ਗੱਲ ਉੱਥੇ ਆਉਂਦੀ ਹੈ ਕਿ ਜਿਹੜੇ ਪੰਜਾਬ ਦੇ ਹੈ ਨਾ ਲੋਕ ਨੇ, ਤੁਸੀਂ ਕਿਹਾ ਜਗਤਾਰ ਸਿੰਘ ਹਵਾਰਾ, ਮੈਂ ਤੁਹਾਨੂੰ ਦੱਸ ਦਿੰਦਾ ਕਿ ਜਗਤਾਰ ਸਿੰਘ ਹਵਾਰਾ ਦੀ ਫਾਈਲ ਅੱਜ ਵੀ ਕੇਜਰੀਵਾਲ ਦਫ਼ਤਰ ਪਈ ਹੈ। ਉਹ ਸਾਈਨ ਕਿਉਂ ਨਹੀਂ ਕਰ ਰਹੇ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜਗਤਾਰ ਸਿੰਘ ਹਵਾਰਾ ਕਿਤੇ ਆਪ ਪਾਰਟੀ ਦੇ ਖਿਲਾਫ ਕੋਈ ਐਸਾ ਬਿਆਨ ਨਾ ਦੇ ਦੇਣ ਕਿ ਸਾਡੀ ਸਰਕਾਰ ਚਾਰ ਦਿਨ ਟੁੱਟ ਜੇ।
ਦੇਖੋ, ਇਹ ਸੀਐਮ ਸਾਹਿਬ ਆਪਣੇ ਦਿਲ ਦੇ ਵਿੱਚੋਂ ਬਿਲਕੁਲ ਗੱਲ ਕੱਢਦੇ ਨੇ ਕਿ ਅਗਰ ਉਹਨਾਂ ਨੂੰ ਰਿਹਾ ਕੀਤਾ ਜਾਂਦਾ ਕਿ ਕਿਤੇ ਉਹ ਸਾਡੇ ਖਿਲਾਫ ਨਾ ਭੁਗਤਣ। ਦੇਖੋ, ਰੋਸ ਸਰਕਾਰ ਜ਼ਰੂਰ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਐਡਾ ਵੱਡਾ ਫਤਵਾ ਦਿੱਤਾ ਤਾਂ ਕਿ ਕੋਈ ਬਦਲਾਅ ਵਾਸਤੇ ਲਿਆਂਦਾ ਸੀ ਕਿ ਹੋ ਸਕਦਾ ਇਹ ਸਰਕਾਰਾਂ ਜਿਹੜੀਆਂ ਨੇ ਸੈਂਟਰ ਨਾਲ ਮਿਲੀਆਂ ਨੇ, ਕੋਈ ਨਵੀਂ ਸਰਕਾਰ ਆਵੇਗੀ, ਉਹ ਕਿਤੇ ਕੁਛ ਨਾ ਕੁਛ ਸਾਡੇ ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦੇਵੇਗੀ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਵੱਲ ਧਿਆਨ ਦੇਵੇਗੀ, ਸਾਡੇ ਹੋਰ ਵੀ ਜੋ ਸੈਂਟਰ ਨਾਲ ਮਸਲੇ ਉਲਝੇ ਹੋਏ ਨੇ ਉਹਨਾਂ ਨੂੰ ਨਿਬੇੜਨ ਵੱਲ ਧਿਆਨ ਦੇਵੇਗੀ। ਪਰ ਜੇ ਇਹ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਉਹਨਾਂ ਲੀਹਾਂ ਤੇ ਚੱਲਦੀ ਹੈ, ਸਾਡੇ ਬੰਦੀ ਸਿੰਘਾਂ ਵਾਸਤੇ ਕੋਈ ਠੋਸ ਆਵਾਜ਼ ਨਹੀਂ ਉਠਾਉਂਦੀ ਹੈ, ਸਾਡੇ ਪੰਜਾਬ ਦੇ ਮੁੱਦਿਆਂ ਵਾਸਤੇ ਕੋਈ ਠੋਸ ਆਵਾਜ਼ ਨਹੀਂ ਸੀਐਮ ਸਾਹਿਬ ਕੋਲ, ਪੀਐਮ ਸਾਹਿਬ ਕੋਲ ਉਠਾਉਂਦੀ ਹੈ, ਤਾਂ ਬਿਲਕੁਲ ਲਗਭਗ ਇਹ ਤੈਅ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵੋਟਰ ਨੇ, ਇਹ ਬਹੁਤ ਜਲਦੀ ਜਿਹੜਾ ਉਹ ਬਾਜੀ ਮੋੜ ਮੋੜ ਕੇ ਨਵੀਆਂ ਸਰਕਾਰਾਂ ਬਣਾਉਣ ਦੇ ਵਿੱਚ ਵੀ ਦਿਲਚਸਪੀ ਰੱਖਦੇ ਆ ਜੀ।
ਮੱਲੀ ਜੀ, ਤੁਹਾਨੂੰ ਐ ਤਾਂ ਨੀ ਲੱਗਦਾ ਕਿ ਦੇਖੋ ਵੀ ਉੱਥੇ ਦੇਖੋ ਮੋਦੀ ਸਾਹਿਬ ਗਏ ਸੀ ਡੇਢ ਮਹੀਨਾ ਪਹਿਲਾਂ ਹੈ ਨਾ, ਉਹ ਕਤਰ ਦੇ ਵਿੱਚ ਮੀਟਿੰਗ ਕਰਨ ਫੌਜੀਆਂ ਦੀ ਫਾਂਸੀ ਬਾਰੇ। ਤੁਹਾਨੂੰ ਐ ਤਾਂ ਲੱਗਦਾ ਕਿ ਜਿਹੜੇ ਉਹ ਫੌਜੀ ਸੀ, ਯਾਨੀ ਕਿ ਦੇਸ਼ ਲਈ ਉੱਥੇ, ਯਾਨੀ ਚਲੋ ਉਹ ਵੀ ਦੇਸ਼ ਦਾ ਉੱਥੇ ਦਰੋਹੀ ਸੀ, ਕਾਨੂੰਨ ਕੰਮ ਤਾਂ ਗਲਤ ਕਰ ਰਹੇ ਸੀ, ਚਲੋ ਉਹਨਾਂ ਦੀ ਫਾਂਸੀ ਕੈਂਸਲ ਹੋ ਗਈ, ਜਾਂ ਉਹ ਸੀ ਇਹਨਾਂ ਬੰਦੀ ਸਿੰਘਾਂ ਦੀ ਗੱਲ ਤਾਂ ਨਹੀਂ ਸੁਣਦੇ ਕਿ ਉਹ ਕਹਿੰਦੇ ਵੀ ਇਹਨਾਂ ਨੇ ਕਤਲ ਕੀਤੇ ਨੇ, ਉਹ ਜਾਸੂਸੀ ਕਰਨ ਗਏ ਸੀ। ਤੁਹਾਨੂੰ ਇਹ ਲੱਗਦਾ ਵੀ ਇਹ ਸਹੀ ਕਹਿਣਾ ਹੈ?
ਦੇਖੋ ਸੋਢੀ ਸਾਹਿਬ, ਕਿਤੇ ਨਾ ਕਿਤੇ ਜਾ ਕੇ ਮੈਂ ਪਹਿਲਾਂ ਹੀ ਕਹਿ ਕਿ ਪੰਜਾਬ ਭਾਰਤ ਦੇ ਵਿੱਚ ਜਿਹੜਾ ਕਾਨੂੰਨ ਜਿਹੜਾ ਸਟੇਟਾਂ ਵਾਸਤੇ ਲਹਿਦਾ ਲਹਿਦਾ ਨੇ, ਚਾਹੀਦੇ ਤਾਂ ਇੱਕ ਹੈ। ਦੇਖੋ, ਉਹ ਜਸੂਸੀ ਕਰਨ ਗਏ ਸੀ, ਉਹ ਕਤਰ ਦੀ ਸਰਕਾਰ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਮੁਕੱਰਰ ਕੀਤੀ, ਪਰ ਅਪੀਲ ਕਰਨ ਤੇ ਦੇਖੋ ਅੱਜ ਉਹਨਾਂ ਦੀ ਫਾਂਸੀ ਦੀ ਸਜ਼ਾ ਮੁਆਫ ਕੀਤੀ ਗਈ ਹੈ। ਸਾਡੇ ਪੰਜਾਬ ਦੇ ਕਈ ਨੌਜਵਾਨ ਨੇ ਜਿਨ੍ਹਾਂ ਨੂੰ ਕਿ ਜਸੂਸੀ ਤਹਿਤ ਪਰਚੇ ਦਰਜ ਕਰਕੇ ਬਾਰਡਰ ਏਰੀਆ ਦੇ, ਖਾਸ ਕਰ ਆਪਾਂ ਅੰਮ੍ਰਿਤਸਰ ਏਰੀਆ ਬੈਲਟ ਦੇ ਵਿੱਚ ਕਹੀਏ, ਕਈ ਨੌਜਵਾਨ ਨੇ ਜਿਨ੍ਹਾਂ ਨੂੰ ਪਰਚੇ ਪਾ ਕੇ ਅੰਦਰ ਕੀਤਾ ਗਿਆ ਕਿ ਇਹ ਜੋ ਭਾਰਤ ਦੀ ਜਸੂਸੀ ਪਾਕਿਸਤਾਨ ਵੱਲ ਨੂੰ ਦੱਸਦੇ ਸੀ, ਉਹਨਾਂ ਨੂੰ ਡਾਕੂਮੈਂਟ ਮੁਹੱਈਆ ਕਰਵਾਉਂਦੇ ਸੀ, ਤਾਂ ਅੱਜ ਇਹ ਵੀ ਉਹ ਜੇਲ੍ਹਾਂ ਦੇ ਵਿੱਚ ਸੜਦੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਪਰ ਅਗਰ ਉਹ ਅਸੀਂ ਆਪਣੇ ਭਾਰਤ ਦੇ ਸੈਨਿਕਾਂ ਵਾਸਤੇ ਜਾ ਕੇ ਰਹਿਮ ਦੀ ਅਪੀਲ ਪਾ ਕੇ ਉਹਨਾਂ ਨੂੰ ਰਿਹਾ ਕਰਵਾ ਸਕਦੇ, ਤਾਂ ਸਾਡੇ ਪੰਜਾਬ ਦੇ ਵਿੱਚ ਜੋ ਭਾਰਤ ਦੇ ਵਿੱਚ ਬੈਠੇ ਨੇ, ਜੋ ਜਸੂਸੀ ਦਾ ਕੇਸ ਨੇ, ਅਸੀਂ ਉਹਨਾਂ ਦੀ ਰਹਿਮ ਦੀ ਅਪੀਲ ਐਕਸੈਪਟ ਕਰਕੇ ਉਹਨਾਂ ਨੂੰ ਮਾਫੀ ਕਿਉਂ ਨਹੀਂ ਦੇ ਸਕਦੇ? ਕਿਉਂ ਦੋਹਰੇ ਮਾਪਦੰਡ ਜਿਹੜੇ ਭਾਰਤ ਦੇ ਵਿੱਚ ਹੀ ਬਣਾਏ ਜਾ ਰਹੇ ਨੇ ਜੀ?
ਪਰ ਮੱਲੀ ਜੀ, ਇੱਕ ਗੱਲ ਤਾਂ ਮੰਨਦੇ ਹੋ ਕਿ ਚਲੋ ਠੀਕ ਹੋਇਆ ਹੈ ਨਾ, ਜਿਹੜੇ ਉਹ 8 ਪਰਿਵਾਰ ਆ, ਜਦੋਂ ਕੱਲ ਇਹ ਯਾਨੀ ਕਿ ਕਿਤੇ ਨਾ ਕਿਤੇ ਬਹੁਤ ਵੱਡੀ ਖਬਰ ਆਈ ਕਤਰ ਤੋਂ, ਤਾਂ ਉਹ 8 ਪਰਿਵਾਰ ਲਈ ਬਹੁਤ ਵੱਡੀ ਖਬਰ ਆਈ। ਉਹ ਉਹਨਾਂ ਨਾਲ ਮੇਰੀ 3-4 ਦੇ ਮੈਂਬਰਾਂ ਨਾਲ ਗੱਲ ਵੀ ਹੋਈ ਹੈ, ਉਹਨਾਂ ਦੇ ਹੰਝੂ ਨਹੀਂ ਰੁਕ ਰਹੇ ਸੀ। ਉਹ ਕਹਿੰਦੇ ਵੀ ਅਸੀਂ ਹੁਣ ਆਪਣੇ ਕਿਸੇ ਬੱਚੇ ਨੂੰ ਯਾਨੀ ਕਿ ਨੇਵੀ 'ਚ ਭੇਜਣਾ ਹੀ। ਦੇਖੋ
ਬਿਲਕੁਲ, ਦੇਖੋ ਜ਼ਰੂਰ ਉਹਨਾਂ ਪਰਿਵਾਰਾਂ ਦੇ ਵਿੱਚ ਜੋ ਰੋਸ ਆਉਂਦਾ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ, ਸਾਡੇ ਪੇਰੈਂਟਸ ਜਿਹੜੇ ਉਹ ਐਡੇ ਐਡੇ ਵੱਡੇ ਉੱਚੇ ਅਹੁਦਿਆਂ ਤੇ ਨੇ, ਜਿਨ੍ਹਾਂ ਨੂੰ ਕਿ ਭਾਰਤ ਦੀ ਫੋਰਸਾਂ ਦੇ ਵਿੱਚ ਭਰਤੀ ਕੀਤਾ ਗਿਆ, ਉਹ ਉਹਨਾਂ ਦੀ ਕਮਾਂਡ ਕਰ ਰਹੇ ਨੇ। ਪਰ ਜਦੋਂ ਸਰਕਾਰਾਂ ਉਹਨਾਂ ਵੱਲ ਕੋਈ ਧਿਆਨ ਨਾ ਦੇਣ, ਉਹਨਾਂ ਦੇ ਮੁੱਦਿਆਂ ਵੱਲ ਨਾ ਸਰਨ, ਬਿਲਕੁਲ ਪਰਿਵਾਰਾਂ 'ਚ ਰੋਸ ਆਉਂਦਾ। ਪਰ ਕਿਤੇ ਨਾ ਕਿਤੇ ਜਾ ਕੇ ਮੈਂ ਭਾਰਤ ਸਰਕਾਰ ਨੂੰ ਵੀ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਜੇ ਇਹਨਾਂ ਪਰਿਵਾਰਾਂ ਦੇ ਵੱਲ ਦੇਖ ਕੇ ਉਹਨੂੰ ਕੇਸ ਨੂੰ ਉੱਪਰ ਚੁੱਕਿਆ, ਤਾਂ ਅੱਜ ਉਹ ਜਿਹੜੇ ਸਾਡੇ ਪੰਜਾਬ ਭਾਰਤ ਦੇ ਸੈਨਿਕ ਨੇ, ਉਹਨਾਂ ਨੂੰ ਮਾਫੀ ਮਿਲੀ ਤੇ ਅੱਜ ਉਹ ਆਪਣੇ ਖੁਸ਼ੀ-ਖੁਸ਼ੀ ਆਪਣੇ ਪਰਿਵਾਰਾਂ ਚ ਆਉਣਗੇ, ਆਪਣੇ ਬੱਚਿਆਂ ਦੇ ਵਿੱਚ ਬੈਠਣਗੇ। ਕਿਤੇ ਨਾ ਕਿਤੇ ਜਾ ਕੇ ਉਹਨਾਂ ਪਰਿਵਾਰਾਂ ਨੂੰ ਰਾਹਤ ਹੈ। ਪਰ ਅਸੀਂ ਭਾਰਤ ਸਰਕਾਰ ਨੂੰ ਇਹ ਵੀ ਜ਼ਰੂਰ ਬੇਨਤੀ ਕਰਦੇ ਹਾਂ ਕਿ ਜੋ ਸਾਡੇ 27 ਸਾਲਾਂ ਦੇ ਬੰਦੀ ਸਿੰਘ ਨੇ, ਉਹ ਆਪਣੀ ਸਜ਼ਾਵਾਂ ਭੁਗਤਣ ਤੋਂ ਉੱਪਰ ਜਿਹੜੀਆਂ ਸਜ਼ਾਵਾਂ ਡਬਲ ਭੁਗਤ ਚੁੱਕੇ ਨੇ, ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ। ਉਹ ਵੀ ਆਪਣੇ ਬੱਚਿਆਂ ਦੇ ਵਿੱਚ ਆ ਕੇ ਬੈਠਣ, ਆਪਣੇ ਪਰਿਵਾਰਾਂ ਦੇ ਵਿੱਚ ਆ ਕੇ ਬੈਠਣ, ਮੁੱਖ ਧਾਰਾ ਵਿੱਚ ਆ ਕੇ ਉਹ ਵੀ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਚੰਗੀ ਬਸਰ ਕਰ ਸਕਣ ਜੀ।
ਮੱਲੀ ਜੀ, ਆਖਰੀ ਸਵਾਲ, ਕੀ ਤੁਹਾਨੂੰ ਲੱਗਦਾ ਹੈ ਕਿ ਜੇਕਰ ਭਾਰਤ ਸਰਕਾਰ ਦੇ ਵੱਲੋਂ ਜਲਦੀ ਸੁਣਵਾਈ ਨਾ ਕੀਤੀ ਗਈ ਬੰਦੀ ਸਿੰਘਾਂ ਤੇ, ਅੱਜ ਕੱਲੀ ਐਸਜੀਪੀਸੀ ਖੜੀ ਹੈ, ਐ ਨਾ ਹੋਵੇ ਕੱਲ ਨੂੰ ਪੂਰਾ ਪੰਜਾਬ ਖੜਾ ਹੋ ਜਾਏ ਤੇ ਫਿਰ ਬੀਜੇਪੀ ਨੂੰ ਉਹਦਾ ਹਰਜਾਨਾ ਭੁਗਤਣਾ ਪਏਗਾ? ਦੇਖੋ, 3 ਸੀਟਾਂ ਪਿਛਲੀ ਵਾਰ, ਇਹ 3 ਦੀਆਂ ਜ਼ੀਰੋ ਨਾ ਹੋ ਜੇ।
ਬਿਲਕੁਲ, ਕਿਤੇ ਨਾ ਕਿਤੇ ਜਾ ਕੇ ਦੇਖੋ, ਅਗਰ ਬੀਜੇਪੀ ਸਰਕਾਰ, ਮੋਦੀ ਸਰਕਾਰ ਬਿਲਕੁਲ ਪੰਜਾਬ ਦੇ ਇਹਨਾਂ ਮੁੱਦਿਆਂ ਵੱਲ ਧਿਆਨ ਨਹੀਂ ਦੇਵੇਗੀ, ਜਿਸ ਤਰ੍ਹਾਂ ਐਸਜੀਪੀਸੀ ਵੱਲੋਂ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ, ਤਾਂ ਅਕਾਲ ਤਖਤ ਵੱਲੋਂ ਅਗਰ ਇਸ ਵਿੱਚ ਇੰਟਰਫੇਅਰ ਕੀਤਾ ਜਾਂਦਾ ਤਾਂ ਮੈਨੂੰ ਲੱਗਦਾ ਕਿ ਪੂਰੇ ਪੰਜਾਬ ਦੇ ਜਿਹੜਾ ਸਿੱਖ ਭਾਈਚਾਰਾ ਜਾਂ ਪੂਰੇ ਪੰਜਾਬੀ ਨੇ, ਪੂਰੇ ਸਿੱਖ ਜਥੇਬੰਦੀਆਂ ਨੇ, ਜਿਸ ਤਰ੍ਹਾਂ ਕਿਸਾਨਾਂ ਵੱਲੋਂ ਦਿੱਲੀ ਦੇ ਬਰੂਹਾਂ ਤੇ ਬਹਿ ਕੇ ਆਪਣੀਆਂ ਮੰਗਾਂ ਮਨਵਾਈਆਂ ਸੀ, ਇਸੇ ਤਰ੍ਹਾਂ ਜਾ ਕੇ ਪੂਰਾ ਪੰਜਾਬ ਜਾਂ ਭਾਰਤ ਦੇ ਵਿੱਚ ਜਿੱਥੇ ਵੀ ਸਿੱਖ ਭਾਈਚਾਰਾ ਬੈਠਾ, ਮੋਦੀ ਸਰਕਾਰ ਦੇ ਨੱਕ ਵਿੱਚ ਦਮ ਕਰ ਦੇਣਗੇ ਤੇ 2024 ਦੇ ਵਿੱਚ ਵੀ ਇਹਨਾਂ ਨੂੰ ਜਿਹੜਾ ਸੱਤਾ ਤੋਂ ਬਾਹਰ ਦਾ ਰਸਤਾ ਦਿਖਾਉਣ ਦੇ ਵਿੱਚ ਵੀ ਪੂਰਾ ਯੋਗਦਾਨ ਪਾਵੇਗਾ ਜੀ।
ਜੀ ਜੀ ਚਲੋ ਮੱਲੀ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਗੁਲਜ਼ਾਰ ਮੱਲੀ ਜੀ ਤੇ ਵਿੱਚ ਜੁੜੇ ਸੀ ਮਾਲਵਿੰਦਰ ਸਿੰਘ ਜੀ। ਉਹਨਾਂ ਨਾਲ ਗੱਲਬਾਤ ਹੋ ਨਹੀਂ ਸਕੀ, ਉਹ ਕੋਈ ਟੈਕਨੀਕਲ ਪ੍ਰੋਬਲਮ ਆ ਗਈ ਸੀ, ਫੋਨ ਕੱਟ ਗਿਆ। ਤੇ ਉਸ ਅੱਜ ਦਾ ਮੁੱਦਾ ਸੀ ਕਿ ਕੀ ਕਤਰ ਦੀ ਸਰਕਾਰ ਯਾਨੀ ਕਿ ਭਾਰਤ ਨਾਲੋਂ ਚੰਗੀ ਹੈ? ਇਹ ਹੁਣ ਦੋਸਤੋ ਤੁਸੀਂ ਦੱਸਣਾ ਹੈ ਭਾਰਤ ਸਰਕਾਰ ਨੂੰ, ਕਿਉਂਕਿ ਦੱਸੀਏ ਕਿ ਯਾਨੀ ਕਿ 8 ਪਰਿਵਾਰ ਨੂੰ ਕੱਲ ਬਹੁਤ ਵੱਡੀ ਖੁਸ਼ੀ ਦੀ ਖਬਰ ਮਿਲੀ ਹੈ ਕਿ ਉੱਥੇ ਨੇਵੀ ਦੇ ਜਿਹੜੇ ਵੱਡੇ ਵੱਡੇ ਕੈਪਟਨ ਰੈਂਕ ਦੇ ਅਫਸਰ ਸੀ, ਉਹਨਾਂ ਨੂੰ ਜਾਸੂਸੀ ਦੇ ਦੋਸ਼ੀ ਫਾਂਸੀ ਦੇ ਦਿੱਤੀ ਗਈ ਸੀ। ਹਾਲਾਂਕਿ ਉੱਥੇ ਇੱਕ ਮੀਟਿੰਗ ਕੀਤੀ ਗਈ ਭਾਰਤ ਸਰਕਾਰ 1.5 ਮਹੀਨਾ ਪਹਿਲਾਂ, ਤੇ ਇਸ ਮੀਟਿੰਗ ਤੋਂ ਬਾਅਦ ਇਹ ਨਤੀਜਾ ਆਇਆ ਕਿ ਕੱਲ ਉਹਨਾਂ ਦੀ ਫਾਂਸੀ ਕੈਂਸਲ ਕਰ ਦਿੱਤੀ ਗਈ ਹੈ। ਤੇ ਜੋ ਅੱਜ ਵਿਦੇਸ਼ ਮੰਤਰੀ ਦਾ ਸਵੇਰੇ ਹੀ ਬਿਆਨ ਆਇਆ ਕਿ ਐਲਾਨ ਹੋ ਚੁੱਕਿਆ ਹੈ, ਸਾਨੂੰ ਅੱਜ ਜਾਂ ਕੱਲ ਆਰਡਰ ਆ ਜਾਣਗੇ ਤੇ ਸਾਡੇ ਜਿਹੜੇ ਉੱਥੇ ਨੇਵੀ ਦੇ ਅਫਸਰ ਨੇ ਉਹ ਅੱਜ ਕੱਲ੍ਹ ਵਾਪਸ ਆ ਜਾਣਗੇ, ਤੇ ਉਹਨਾਂ ਪਰਿਵਾਰ ਦੀ ਬੜੀ ਵੱਡੀ ਖੁਸ਼ੀ ਖਬਰ ਆਈ ਹੈ। ਚਲੋ ਅਸੀਂ ਮੰਨਦੇ ਹਾਂ ਵੀ ਖੁਸ਼ੀ ਦੀ ਖਬਰ ਹੈ, ਪਰ ਉੱਥੇ ਇੱਥੇ ਗੱਲ ਸਵਾਲ ਇਹ ਵੀ ਉੱਠਦਾ ਹੈ ਕਿ ਭਾਰਤ ਸਰਕਾਰ ਜੋ ਕਿ ਜਿਹੜੇ ਬੰਦੀ ਸਿੰਘ ਨੇ ਜਿਹਨੂੰ 28 28 ਸਾਲ ਹੋ ਗਏ, ਖਾਸ ਕਰਕੇ ਭਾਈ ਰਾਜੋਆਣਾ ਵਰਗੇ, ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ, ਅਜੇ ਇਹਨੇ ਯਾਨੀ ਕਿ ਬੰਦੀ ਸਿੰਘਾਂ ਲਈ ਕਿਉਂ ਨਹੀਂ ਸੋਚ ਰਹੀ? ਇਹ ਬੜਾ ਵੱਡਾ ਸਵਾਲ ਹੈ ਬੀਜੇਪੀ ਦੀ। ਚਾਹੇ ਸਰਕਾਰਾਂ ਕੋਈ ਵੀ ਹੋਣ, ਬੀਜੇਪੀ, ਕਾਂਗਰਸ, ਅੱਜ ਤੱਕ ਪੰਜਾਬ ਨਾਲ ਯਾਨੀ ਕਿ ਸਾਫ਼ ਕਹੀਏ ਤਾਂ ਫਿਰ ਬੁਰਾ ਵਿਤਕਰਾ ਹੀ ਹੁੰਦਾ ਆਇਆ। ਤੇ ਦੋਸਤੋ, ਇਹ ਬੁਰਾ ਵਿਤਕਰਾ ਕੌਣ ਰੋਕੇਗਾ? ਇਹ ਰੋਕੇਗਾ ਤੁਸੀਂ। ਤੁਹਾਡੇ ਰੋਕਣੇ ਕਮੈਂਟ ਤੇ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰੋ, ਕਮੈਂਟ ਕਰੋ, ਤੇ ਅਜਿਹੇ ਜਿਹੜੇ ਮੰਤਰੀ ਸੁੱਤੇ ਪਏ ਨਾ, ਇਹਨੇ ਅੱਖਾਂ ਤੇ ਕੰਨ ਤੁਸੀਂ ਖੋਲਣੇ ਆ। ਤੇ ਦੋਸਤੋ, ਇਹ ਸਾਡਾ ਅੱਜ ਦਾ ਮੁੱਦਾ ਸੀ ਤੇ ਤਾਜ਼ਾ ਹੀ ਕੋਈ ਹੋਰ ਮੁੱਦਾ ਲੈ ਕੇ ਲਾਈਵ ਤੁਹਾਡੇ ਨਾਲ ਜੁੜਾਂਗਾ। ਉਦੋਂ ਤੱਕ ਤੁਸੀਂ ਦੇਖਦੇ ਰਹੋ Aone Punjabi Tv. ਤੇ ਯਾਰ ਦੋਸਤੋ, ਮੈਨੂੰ ਦਿਓ।